ਬਾਰੇ ਤਾਂ ਦੇਖੋ ਲਿਖਦੇ ਹੀ ਨਹੀਂ ਹੈਗੇ।
ਅੱਛਾ ਜੀ।
ਛੇਤੀ ਕੀਤੇ ਨਹੀਂ ਲਿਖਦੇ। ਮੈਂ ਹਰ ਵਾਰੀ ਇਹ, ਮੈਂ ਬਥੇਰੇ ਵਾਰੀ ਗੱਲ ਵੀ ਕੀਤੀ ਆ, ਕਹਿ ਵੀ ਦਿੰਦਾ, ਅਤੇ ਕਈ ਜਿਹੜੇ ਲੇਖਕ ਹੈਗੇ ਨੇ ਉਹ ਕਹਿੰਦੇ ਜੀ ਅਸੀਂ ਫਲਾਣੇ ਲਿਖਾਰੀ ਤੋਂ ਲਿਖਾਵਾਂਗੇ ਦੋ ਸ਼ਬਦ। ਮੇਰੀ ਇਹੀ ਸਲਾਹ ਹੁੰਦੀ ਆ ਵੀ ਤੁਸੀਂ ਇਹ ਵਿਸਾਖੀਆਂ ਨੇ ਇੱਕ ਤਰ੍ਹਾਂ ਦੀਆਂ, ਜੇ ਤੁਹਾਡੀ ਲਿਖਤ ਦੇ ਵਿੱਚ ਦਮ ਹੈਗਾ, ਅੱਜ ਨਹੀਂ ਕੱਲ੍ਹ ਨਹੀਂ ਕੱਲ੍ਹ ਨੂੰ ਪਰਸੋਂ ਨੂੰ ਉਹਨੇ ਚੱਲ ਹੀ ਜਾਣਾ ਹੁੰਦਾ।
ਹਾਂਜੀ।
ਹੈ ਨਾ? ਅਤੇ ਉਹ ਦੂਜੀ ਸੱਚਾਈ ਹੁਣ ਵੈਸੇ ਜਿਸ ਦਿਨ ਦਾ ਮੈਂ ਇਹਦੇ ਉੱਤੇ ਸੋਸ਼ਲ ਮੀਡੀਆ 'ਤੇ ਲਿਖਿਆ ਬੋਲਿਆ, ਉਦੋਂ ਦਾ ਇਹ ਕੰਮ ਹੋਇਆ ਨਹੀਂ। ਵੈਸੇ ਪਹਿਲਾਂ ਇਹ ਹੁੰਦਾ ਸੀਗਾ, ਜਿਵੇਂ ਮੰਨ ਲਓ ਤੁਸੀਂ ਕਿਤਾਬ ਆਪਣੀ ਛਪਾਉਣੀ ਆ, ਤੁਸੀਂ ਕਿਸੇ ਵੱਡੇ ਲੇਖਕ ਕੋਲੇ ਲੈ ਗਏ ਵੀ ਇਹਦੇ ਦੋ ਸ਼ਬਦ ਲਿਖ ਦਿਓ ਜੀ, ਉਹਨਾਂ ਨੇ ਖਰੜਾ ਰੱਖ ਲੈਣਾ। ਤੁਹਾਨੂੰ ਪੁੱਛਣਗੇ ਵੀ ਪਬਲਿਸ਼ਰ ਕੌਣ ਆ?
ਅੱਛਾ ਜੀ।
ਅਤੇ ਮੈਨੂੰ ਉਹਦਾ ਵੀ ਭਾਈ ਉਹਦਾ ਕੰਟੈਕਟ ਨੰਬਰ ਦੇ ਦੇ। ਉਹਨਾਂ ਨੇ ਸਿੱਧਾ ਮੇਰੇ ਨਾਲ ਕੰਟੈਕਟ ਕਰਨਾ ਸੀ ਵੀ ਯਾਰ ਤੂੰ ਦੋ ਸ਼ਬਦ ਲਿਖ ਦੇ, ਹੇਠਾਂ ਮੇਰਾ ਨਾਂ ਲਿਖ ਦੀ।
ਅੱਛਾ ਜੀ।
ਬਿਲਕੁਲ ਇਹ ਹੋਇਆ। ਅਤੇ ਕਿਸੇ ਨੇ ਵੀ ਵੱਡੇ ਵੱਡੇ ਲੇਖਕਾਂ ਨੇ, ਦੋ ਦੋ ਤਿੰਨ ਤਿੰਨ ਲੇਖਕਾਂ ਨੇ ਲਿਖੇ ਨੇ, 20-20 ਪੇਜ ਖਾਲੀ ਜਿਹੜੇ ਬੇਕਾਰ ਹੀ ਹੁੰਦੇ ਨੇ, ਉਹਨਾਂ ਨੂੰ ਕਿਹਨੇ ਪੜ੍ਹਨਾ ਹੁੰਦਾ? ਪਰ ਉਹ ਉਹੀ ਤੋੜੇ ਮਰੋੜੇ।